ਜੋ ਅੱਜ ਹਾਲਾਤ ਚੱਲ ਰਹੇ ਆ, ਕਈ ਕਹਿੰਦੇ ਜੀ ਵੀ ਹੜ੍ਹ ਕੁਦਰਤੀ ਆ ਗਏ ਆ, ਕੋਈ ਕਹਿੰਦਾ ਜੀ ਸਰਕਾਰਾਂ ਨੇ ਛੱਡ ਦਿੱਤੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਚਾਹੇ ਕੁਦਰਤੀ ਆਏ ਆ, ਚਾਹੇ ਸਰਕਾਰਾਂ ਨੇ ਛੱਡੇ ਆ, ਪਰ ਇੱਥੇ ਅੱਜ ਆਪਾਂ ਨੂੰ ਸਿਆਸਤ ਕਰਨ ਦੀ ਲੋੜ ਨਹੀਂ, ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ। ਇੱਥੇ ਆ ਕੇ ਰੋਟੀਆਂ ਨਾ ਸਿੱਕ ਗਏ, ਇਹ ਆਪਣੀ ਸਿਆਸਤ ਦਾ ਮੇਨ ਅੱਡਾ ਨਾ ਬਣਾ ਲਈਏ। ਉੱਥੇ ਜਾਂਦੇ ਆ ਕੋਈ ਬੰਦੇ ਸੈਲਫੀਆਂ ਕਰਾ ਕੇ ਫੋਟੋਆਂ ਕਰਾਉਣ ਵਾਸਤੇ ਹੀ ਚਲੇ ਜਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਆਪਾਂ ਉਹਨਾਂ ਦੁਖੀਆਂ ਨੂੰ ਜਿਹੜੇ ਉਜੜੇ ਨੇ, ਜਿਹੜੇ ਰੁੜੇ ਨੇ, ਜਾਨੀ ਨੁਕਸਾਨ ਮਾਲੀ ਨੁਕਸਾਨ ਹੋਇਆ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਤੁਸੀਂ ਵੀ ਸੰਗਤ ਜੀ ਅਰਦਾਸ ਕਰਿਓ ਜੇ। ਯਾਦ ਰੱਖਣਾ, ਜਿਹੜੇ ਅੱਜ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਏ, ਦੋ ਸਾਲ ਘੱਟੋ ਘੱਟ ਇਹ ਪੈਰ ਨਹੀਂ ਲੱਗਣੇ, ਕਿਉਂਕਿ ਜਿਹੜੇ ਖੇਤਾਂ ਦੇ ਵਿੱਚ ਛੇ ਛੇ ਫੁੱਟ ਪੰਜ ਪੰਜ ਫੁੱਟ ਰੇਤਾ ਚੜ ਗਈ, ਉੱਥੇ ਕਦੋਂ ਉੱਥੇ ਪੈਲੀ ਹੋਵੇਗੀ, ਕਦੋਂ ਉੱਥੇ ਫਸਲ ਹੋਵੇਗੀ। ਇਸ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਅਸੀਂ ਆਪਣਾ ਨਾ ਭਲਾ ਮੰਗੀਏ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ, ਸੱਚਾ ਪਾਤਸ਼ਾਹ ਜਿੰਨਾ ਵੀ ਨੁਕਸਾਨ ਹੋਇਆ ਹੈ ਸਤਿਗੁਰੂ ਜੀ ਤੁਸੀਂ ਕਿਰਪਾ ਕਰੋ। ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਭਰ ਰਹੇ ਹੋ, ਵੱਧ ਤੋਂ ਵੱਧ ਆਪਾਂ ਨੂੰ ਸਹਿਯੋਗ ਕਰਨ ਦੀ ਵੀ ਲੋੜ ਹੈ। ਉੱਥੇ ਅਨੇਕਾਂ ਟਰਾਲੀਆਂ ਜਾਂਦੀਆਂ। ਇਹ ਪੰਜਾਬ ਉਹ ਸਟੇਟ ਹੈ ਜਿਹੜੀ ਪੰਜਾਬ ਸਟੇਟ ਦੇ ਨਾਲ ਇੰਨਾ ਮਿਲ ਵਰਤਾਓ ਘਟੀਆ ਕੀਤਾ ਜਾਂਦਾ ਪੰਜਾਬ ਦੇ ਨਾਲ। ਇਹ ਪੰਜਾਬ ਉਹ ਹੈ ਚਾਹੇ ਜਿੱਥੇ ਉੜੀਸਾ ਦੇ ਵਿੱਚ ਇੰਨੇ ਸੰਕਟ ਆਇਆ, ਉੱਥੇ ਟਰਾਲੀਆਂ ਭਰ ਕੇ ਟਰੱਕ ਭਰ ਕੇ ਤੁਰ ਪਿਆ। ਹੋਰ ਕਿਸੇ ਵੀ ਸਟੇਟ ਦੇ ਵਿੱਚ ਹੋਇਆ, ਟਰਾਲੀਆਂ ਟਰੱਕ ਭਰ ਭਰ ਕੇ ਰਾਸ਼ਨਾਂ ਦੇ ਮਦਦ ਦੇ ਵਾਸਤੇ ਉੱਥੇ ਪਹੁੰਚ ਗਏ ਆ। ਪੰਜਾਬ ਸਿਆਂ ਇੱਕ ਤੂੰ ਹੀ ਆ ਜਿਹੜਾ ਸੰਕਟ ਦੇ ਨਾਲ ਜੂਝ ਸਕਦਾ ਹੈ, ਹੋਰ ਕਿਸੇ ਸਟੇਟ ਵਿੱਚ ਇੰਨੀ ਪਾਵਰ ਨਹੀਂ ਕਿ ਤੇਰੇ ਜਿੰਨਾ ਸੰਕਟ ਉਹ ਝੱਲ ਲੈਣ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਇਹ ਪੰਜਾਬ ਸਦਾ ਚੜ੍ਹਦੀ ਕਲਾ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗਾ, ਕਦੇ ਢਹਿੰਦੀ ਕਲਾ ਵਿੱਚ ਜਾ ਹੀ ਨਹੀਂ ਸਕਦਾ। ਇੱਕੋ ਇੱਕ ਪੰਜਾਬ ਸਟੇਟ ਹੈ। ਇਸੇ ਕਰਕੇ ਤਾਂ ਸਮੇਂ ਦੀਆਂ ਸਰਕਾਰਾਂ ਦੇ ਅੱਖਾਂ ਦੇ ਵਿੱਚ ਇਹ ਪੰਜਾਬ ਰੜਕਦਾ ਹੈ। ਇੱਕ ਛੋਟੇ ਜਿਹੇ ਬੱਚੇ ਨੇ, ਪੱਤਰਕਾਰ ਨੇ ਜਦੋਂ ਪੁੱਛਿਆ ਨਾ, ਛੋਟਾ ਜਿਹਾ ਬੱਚਾ ਕਹਿੰਦਾ, ਉਹ ਕਹਿੰਦਾ ਅੱਜ ਅਸੀਂ ਫਸਲਾਂ, ਅੱਜ ਅਸੀਂ ਜ਼ਮੀਨਾਂ ਛੱਡ ਦਈਏ, ਨਾ ਤਾਂ ਇੱਥੇ ਹੜ੍ਹ ਆਊਗਾ, ਨਾ ਕੋਈ ਇੱਥੇ ਨੁਕਸਾਨ ਹੋਊਗਾ। ਇਹ ਨੁਕਸਾਨ ਓਨਾ ਚਿਰ ਹੀ ਹੁੰਦਾ ਜਿੰਨਾ ਚਿਰ ਸਾਡੀਆਂ ਪੈਲੀਆਂ ਸਾਡੇ।